ਕਿਸਾਨਾਂ ਨੇ ਤੀਜੀ ਵਾਰ ਵੀ ਕਣਕ ਬੀਜ ਕੇ ਦੇਖ ਲਈ ਤੇ ਫੇਰ ਵੀ ਗੁਲਾਬੀ ਸੁੰਡੀ ਨੇ ਯਾਨੀ ਕਿ ਮਾਰ ਪਾਤੀ, ਦੁਬਾਰੇ ਖਾ ਗਈ ਉਹਨੂੰ। ਤੇ ਕਿਸਾਨ ਮੰਗ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ ਕਿ ਵਧੀਆ ਯਾਨੀ ਕਿ ਸਪਰੇਆਂ ਵਧੀਆ ਦਿੱਤੀਆਂ ਜਾਣ। ਤੇ ਅਕਲੀਆ, ਜੋਗਾ ਤੇ ਰੱਲਾ, ਇੱਧਰਲੇ ਕਈ ਪਿੰਡਾਂ ਦੇ ਯਾਨੀ ਕਿ ਜ਼ਿਆਦਾ ਨੁਕਸਾਨ ਹੋਇਆ ਕਣਕ ਦਾ, ਡੱਬ ਪੈ ਗਏ ਕਣਕ 'ਚ। ਦੇਖ ਲਓ ਵੀਰੋ, ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ। ਤੇ ਕਈ ਬੰਦਿਆਂ ਤਾਂ ਵਾਹ ਕੇ ਦੁਬਾਰੇ ਬੀਜੀ, ਕਈ ਬੰਦੇ ਨੇ ਇਸੇ ਤਰ੍ਹਾਂ ਹੀ ਬੀਜਤੀ ਵਿੱਚ, ਉਹ ਦੁਬਾਰੇ ਫੇਰ ਸੁੰਡੀ ਯਾਨੀ ਕਿ ਮਾਰ ਪਾ ਦਿੰਦੀ ਹੈ, ਕਣਕ ਨੂੰ ਖਾ ਜਾਂਦੀ ਹੈ। ਤੇ ਕਿਸਾਨਾਂ ਨੇ ਯਾਨੀ ਕਿ ਰੋਸ ਪ੍ਰਗਟ ਕੀਤਾ ਤੇ ਨਾਅਰੇਬਾਜ਼ੀ ਕੀਤੀ, ਕਹਿ ਰਹੇ ਆ ਵੀ ਇਸ ਤਰ੍ਹਾਂ ਆਏ ਵਾਰੀ ਸਾਡਾ ਨੁਕਸਾਨ ਹੋਈ ਜਾਂਦਾ ਤੇ ਕੋਈ ਚੰਗਾ ਯਾਨੀ ਕਿ ਸਪਰੇਅ ਦਿੱਤੀ ਜਾਵੇ ਕੋਈ ਵਧੀਆ। ਤੇ ਜ਼ੀਰੋ ਡਰਿੱਲ ਨਾਲ ਦੁਬਾਰੇ ਦੁਬਾਰੇ ਬੀਜ ਕੇ ਦੇਖ ਲਈ ਕਣਕ, ਦੁਬਾਰੇ ਫੇਰ ਉਸੇ ਤਰ੍ਹਾਂ ਹੀ ਹੋ ਜਾਂਦਾ। ਇਹਨਾਂ ਨੇ ਵਿੱਚ ਫੂਸ ਯਾਨੀ ਕਿ ਆਪਣੇ ਝੋਨੇ ਦਾ ਫੂਸ ਵਿੱਚ ਵਾਹਿਆ ਸੀਗਾ ਤੇ ਵਿੱਚ ਵਾਹ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇਸੇ ਤਰ੍ਹਾਂ ਹੀ ਯਾਨੀ ਕਿ ਇਹਨਾਂ ਨੇ ਬੀਜਤੀ ਸੀਗੀ ਵਿੱਚ, ਯਾਨੀ ਕਿ ਉਹਨੂੰ ਅੱਗ ਨਹੀਂ ਲਾਈ। ਸਰਕਾਰ ਕਹਿੰਦੀ ਅੱਗ ਨਾ ਲਾਓ ਫੂਸ ਨੂੰ, ਇਸੇ ਤਰ੍ਹਾਂ ਹੀ ਉਹਨਾਂ ਨੇ ਬਿਨਾਂ ਯਾਨੀ ਕਿ ਅੱਗ ਲਾਏ ਤੋਂ ਵਿੱਚ ਵਾਹ ਕੇ ਇਸੇ ਤਰ੍ਹਾਂ ਵਿੱਚ ਬੀਜਤਾ ਸੀਗਾ ਤੇ ਕਣਕ ਬੀਜਤੀ ਸੀਗੀ। ਬੁਰਾ ਹਾਲ ਦੇਖ ਲਓ ਵੀਰੋ, ਤੁਹਾਡੇ ਸਾਹਮਣੇ ਆ। ਕਿਸਾਨਾਂ ਸਾਰੇ ਡੱਬ ਪਏ ਹੋਏ ਆ, ਕਿੱਡੇ ਕਿੱਡੇ ਡੱਬ ਹੋ ਗਏ ਕਣਕ 'ਚ। ਤੇ ਬਾਕੀ ਆਪਾਂ ਪੁੱਛਦੇ ਹਾਂ।
ਬਾਲ ਬੱਚੇ
ਕਿਸਾਨ ਦੇ ਵਾਹਨ 'ਚ ਖੜੇ ਆ ਤੇ ਤੀਜੀ ਵਾਰ ਕਣਕ ਬੀਜੀ ਗਈ ਇਹ, ਤੇ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ। ਤੇ ਹਾਂ, ਇਹ ਮੁਆਵਜ਼ਾ ਮਿਲਿਆ ਸਾਨੂੰ ਤਾਂ ਅਸੀਂ ਸੜਕਾਂ ਦੇ ਉੱਤਰਨ ਨੂੰ ਤਿਆਰ ਆ, ਸਾਰੇ ਕਿਸਾਨ, ਸਾਰੇ ਡਕੌਂਦਾ ਯੂਨੀਅਨ। ਤੇ ਹੌਲੀ ਹੌਲੀ ਲੱਗ ਜਾ ਕੇ ਬੋਲੋ ਵੀਰੇ।
ਨਹੀਂ ਲੱਗ ਜਾ ਕਰੋ।